ਰਿਵਾਲਵਰ ਦੀ ਨੋਕ ਤੇ ਨੌਜਵਾਨਾਂ ਨੇ ਭਾਗੋਵਾਲ ਟੋਲ ਪਲਾਜ਼ੇ ਤੋਂ ਅੰਬਾਂ ਨਾਲ ਭਰੀ ਮਹਿੰਦਰਾ ਗੱਡੀ ਲੁੱਟੀ। ਚਮਕੌਰ ਸਾਹਿਬ ਦੇ ਦਰਿਆ ਸਤਲੁਜ ਦੇ ਕਿਨਾਰੇ ਖੜੀ ਪੁਲਿਸ ਨੇ ਕੀਤੀ ਬਰਾਮਦ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਤਸਵੀਰਾਂ ਚਮਕੌਰ ਸਾਹਿਬ ਦੇ ਨਾਲ ਦਰਿਆ ਸਤਲੁਜ ਬੇਲੇ ਚੌਂਕੀ ਅਧੀਨ ਪੈਂਦੇ ਅਟਾਰੀ ਬੰਨ੍ਹ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਮਹਿੰਦਰਾ ਯੂਟਿਲਿਟੀ ਗੱਡੀ ਜੋ ਕਿ ਅੰਬ ਨਾਲ ਭਰੀ ਹੋਈ ਖੜੀ ਪੁਲਿਸ ਨੇ ਬਰਾਮਦ ਕੀਤੀ। ਉੱਥੇ ਜਾਣਕਾਰੀ ਲੋਕਾਂ ਨੇ ਦਿੱਤਾ ਕਿ ਬੀਤੇ ਦਿਨ ਇਸ ਗੱਡੀ ਨੂੰ ਸ਼ਾਮ ਨੂੰ ਇੱਥੇ ਲਵਾਰਸ ਦੇਖਿਆ ਗਿਆ ਤੇ ਜਿਸ ਤੇ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਅੱਜ ਪਹੁੰਚ ਕੇ ਉਹਨਾਂ ਤੇ ਲਿਖੇ ਨੰਬਰ ਤੇ ਨੰਬਰ ਪਲੇਟਾਂ ਨਾ ਹੋਣ ਤੇ ਨੰਬਰ ਮਿਲਾ ਕੇ ਮਾਲਕਾਂ ਨੂੰ ਬੁਲਾਇਆ, ਜੋ ਕਿ ਅੰਬ ਨਾਲ ਭਰੀ ਹੋਈ ਸੀ ਪੂਰੀ ਤਰ੍ਹਾਂ, ਉਹਦੇ ਵਿੱਚ ਕੁਝ ਕਰੇਟ ਉਤਾਰੇ ਗਏ ਸੀ। ਉੱਥੇ ਹਾਜ਼ਰ ਮਾਲਕ ਤੇ ਡਰਾਈਵਰ ਨੇ ਦੱਸਿਆ ਕਿ ਉਹ ਕੱਲ੍ਹ ਤੜਕੇ 3 ਵਜੇ ਦੇ ਕਰੀਬ ਭਾਗੋਵਾਲ ਟੋਲ ਪਲਾਜ਼ਾ ਜੋ ਮੋਰਿੰਡਾ ਖਰੜ ਰੋਡ ਤੇ ਸਥਿਤ ਹੈ, ਉੱਥੇ ਉਤਰਿਆ, ਰੁਕਿਆ ਸੀ, ਜਿੱਥੇ ਹਥਿਆਰ ਦੀ ਨੋਕ ਤੇ ਤਿੰਨ ਨੌਜਵਾਨਾਂ ਵੱਲੋਂ ਉਹਨਾਂ ਦੀ ਗੱਡੀ ਨੂੰ ਲੁੱਟ ਲਿਆ ਸੀ ਤੇ ਉਹਨਾਂ ਨੂੰ ਰਾਸਤੇ 'ਚ ਉਤਾਰ ਦਿੱਤਾ ਸੀ ਤੇ ਜੰਗਲ ਵਿੱਚ ਉਤਾਰ ਕੇ ਉੱਥੇ ਗੱਡੀ ਲੈ ਕੇ ਫਰਾਰ ਹੋ ਗਈ। ਤੇ ਅੱਜ ਪੁਲਿਸ ਨੇ ਸਾਨੂੰ ਇਸ ਬਾਰੇ ਦੱਸਿਆ ਕਿ ਦਰਿਆ ਸਤਲੁਜ ਚਮਕੌਰ ਸਾਹਿਬ ਦੇ ਲਾਗੇ ਅਟਾਰੀ ਬੰਨ੍ਹ ਤੇ ਖੜੀ ਹੈ। ਬੰਨ੍ਹ ਤੇ ਹਾਜ਼ਰ ਮੁਲਾਜ਼ਮ ਨੇ ਦੱਸਿਆ ਕਿ ਇੱਥੋਂ ਦੇ ਅਟਾਰੀ ਦੇ ਸਰਪੰਚ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਚੌਂਕੀ ਇੰਚਾਰਜ ਏਐਸਆਈ ਸੋਹਣ ਸਿੰਘ ਵੱਲੋਂ ਮੁਲਾਜ਼ਮ ਨੂੰ ਭੇਜਿਆ ਗਿਆ ਤੇ ਮੁਲਾਜ਼ਮ ਨੇ ਆ ਕੇ ਦੇਖਿਆ ਤਾਂ ਅੱਗੇ ਪਿੱਛੇ ਨੰਬਰ ਪਲੇਟਾਂ ਨਹੀਂ ਸਨ, ਅੰਬ ਨਾਲ ਭਰੀ ਹੋਈ ਸੀ। ਮੌਕੇ ਤੇ ਫੋਨ ਦੇ ਜ਼ਰੀਏ ਮਾਲਕਾਂ ਨੂੰ ਬੁਲਾਇਆ ਗਿਆ ਤੇ ਡਰਾਈਵਰ ਨਾਲ ਗੱਲਬਾਤ ਕੀਤੀ। ਕੀ ਕਹਿੰਦਾ ਹੈ ਡਰਾਈਵਰ, ਤੁਸੀਂ ਵੀ ਸੁਣੋ। ਸੀ ਇਹ ਡਰਾਈਵਰ ਹੈ ਇਸ ਗੱਡੀ ਦੇ?
जी बाबू जी।
ਕਿਆ ਨਾਮ ਆ ਤੇਰਾ?
मेरा नाम अक्षय कुमार है।
ਇਹ ਕਿੱਥੇ ਵਾ?
वो पड़ा है जी वहाँ पे खरड़ से आगे वो टोल प्लाजा है जी।
ਹਾਂ, ਬੜੌਦੀ।
हाँ जी, हाँ जी, हाँ जी। तो वहाँ पे हमने
ਨਹੀਂ, ਭਾਗੋ ਮਾਜਰਾ, ਭਾਗੋ ਮਾਜਰਾ ਟੋਲ।
हाँ जी, बागो माजरा टोला पड़ा है जी।
हाँ।
तो वहाँ पे हमने थोड़ा टोल से पीछे करके गाड़ी रोकी जी, बाथरूम किया। बाथरूम करने का हमारे आगे पीछे दो बंदे थे जी पहले तो मैं मोटरसाइकिल पर आए, फिर एक और आया नीचे उतर कर, उसने हमारे रिवॉल्वर लगाई जी, बंदूक।
जी।
तो उसने बोला लगा, भाई कहाँ जा रहा? मैंने कहा जी मंडी में जा रहे। उन्होंने कहा गाड़ी में बैठो। उन्होंने ज़बरदस्ती हमें गाड़ी में ले गए और फिर गाड़ी का आगे आगे लेके चले जी। फिर हमें कच्चे रास्ते पर ना जो टोल बचाया जी, टोल बचाने के बाद में जंगलों में ना ले गए जी हमें निकाल के एक गाँव में जी। तो गाँव में मार के जी, मतलब वो मोटरसाइकिल पर था अगला, वो बंदा गिर गया मतलब हड़बड़ा में। तो जैसे गाड़ी से उतर कर उसे ठाण गए, तो हम गाड़ी से उतर कर अपनी जान बचा के जंगलों में भाग गए जी। तो जी मैं गाड़ी पर बचा के जी, फिर मैं गाड़ी लेकर हमारे से फरार हो गए जी।
वो पुलिस पास गए?
हाँ जी, पुलिस के पास गए जी, टोल प्लाजा पे।
तुम्हें उतार कर भाग गए वो?
हाँ जी, हाँ जी, हमें जंगलों में उतार कर भाग गए जी।
जंगलों में उतार कर ये कब की बात है?
हाँ जी।
कल सुबह कितने बजे की?
यो 3 बजे का जी, लगभग 3:30 बजे थे।
सवेरे तड़के 3 बजे।
हाँ जी, सुबह के।
कहाँ से भर कर आ रहे तुम?
हमें नौनत्ता मंडी से जी।
तो चमकौर साहब आ रहे थे?
हाँ जी।
चमकौर साहब आना था?
हाँ जी, हाँ जी, हाँ जी।
चमकौर साहब आना था।
जी।
ठीक है, फिर आपको कैसे मालूम पड़ा भी गाड़ी यहाँ खड़ी है?
जी, हमारे पे पापा जी का फ़ोन आया, गाड़ी पे नंबर लिखे हुए है जी।
हाँ, ड्राइवर का, मालिक।
हाँ जी, हाँ जी। तो मेरे पापा जी का फ़ोन आया किसी का, फोन करा, न्यू कहा गाड़ी यहाँ लापता खड़ी है जी।
ठीक है।
तो हम चंडीगढ़ में थे जी।
वहाँ से आए?
हाँ जी, फिर यहाँ से यहाँ पे आए जी, बाबूजी से मिले यहाँ पे जी हम।
ਠੀਕ ਹੈ। ਹਾਂ।
ਇਹ ਨਾ ਗੱਡੀ ਅਸੀਂ 4:30, 5 ਵਜੇ ਇੱਧਰ ਲੰਘੇ ਸੀ ਖੇਤਾਂ ਨੂੰ। ਇਹ ਗੱਡੀ ਤਿੰਨ ਬੰਦੇ ਤੇ ਮਤਲਬ ਤੇ ਹੈਗੇ ਨਸ਼ੇੜੀ ਟਾਈਪ ਤੇ, ਇੱਕ ਪਲੈਟੀਨਾ ਮੋਟਰਸਾਈਕਲ ਪਰ, ਦੋ ਮੁੰਡੇ ਹੋਰ ਤੇ। ਵੈਸੇ ਹੀ ਮੈਂ ਪੁੱਛਿਆ, ਮੈਂ ਕਿਹਾ ਗੱਡੀ ਇਹ ਕਿਵੇਂ ਖੜੀ ਹੈ? ਇਹ ਕਹਿੰਦਾ ਜੰਮੂ ਵਗੈਰਾ ਨੂੰ ਕਟੜਾ ਇੱਧਰ ਲੈ ਕੇ ਜਾਣੀ ਆ। ਤੇ ਇੱਕ ਅਸੀਂ ਕਹਿੰਦਾ ਗੱਡੀ ਲੈ ਕੇ, ਜਿਹੜਾ ਸਾਡਾ ਡਰਾਈਵਰ ਆ ਕਹਿੰਦਾ ਉਹ ਬੇਲੇ ਦਾ। ਮੈਂ ਕਿਹਾ ਵੀ ਗੱਡੀ ਜੇ ਡਰਾਈਵਰ ਬੇਲੇ ਦਾ, ਗੱਡੀ ਬੇਲੇ ਖੜਨੀ ਚਾਹੀਦੀ ਆ, ਵੀ ਬੰਨ ਪਰ ਕਿਆ ਕਰਦੀ ਆ? ਤੇ ਉਹ ਕਹਿੰਦੇ ਨਹੀਂ ਬਾਈ, ਅਸੀਂ ਵੇਟ ਕਰ ਰਹੇ ਆ। ਸ਼ੱਕ ਸਾਨੂੰ ਹੈਗੀ ਤੀ ਵੀ ਨੰਬਰ ਪਲੇਟ ਇਹਦੀ ਹੈ ਨਹੀਂ ਵੀ ਮਤਲਬ ਹੁਣ ਆ ਗਏ ਮਾਲਕ ਗੱਡੀ ਦੇ ਵੀ ਇਹਨਾਂ ਨੂੰ ਹੁਣ ਮਿਲ ਗਈ ਗੱਡੀ।
ਮਿਲ ਗਈ ਗੱਡੀ। ਤੁਸੀਂ ਫਿਰ ਕਿਹਨੂੰ ਦੱਸਿਆ ਉਰੇ ਤੇ ਜਾ ਕੇ, ਸਰਪੰਚ ਨੂੰ ਤੁਸੀਂ ਦੱਸਿਆ?
ਹਾਂਜੀ, ਸਰਪੰਚ ਸਾਹਿਬ ਨਾਲ ਆਇਆ, ਅਮਰਾ ਸਰਪੰਚ ਸਾਹਿਬ ਨਾਲ ਗੱਲ ਹੋਈ ਹੈ ਵੀ ਗੱਡੀ ਇੱਥੇ ਖੜੀ ਹੈ ਮਤਲਬ ਵੀ।
ਫਿਰ ਉਹਨਾਂ ਨੇ ਪੁਲਿਸ ਨੂੰ ਦੱਸਿਆ?
ਹਾਂਜੀ, ਫਿਰ ਪੁਲਿਸ ਨੂੰ ਦੱਸਿਆ ਜੀ।
ਠੀਕ ਜੀ।
ਸਾਨੂੰ ਪਿੰਡ ਅਟਾਰੀ ਦੇ ਸਰਪੰਚ ਨੇ ਫੋਨ ਕਰਿਆ ਜੀ ਕਿ ਗੱਡੀ ਲਵਾਰਸ ਖੜੀ ਹੈ ਇੱਥੇ।
ਜੀ।
ਮੌਕੇ ਤੇ ਆਏ ਅਸੀਂ।
ਜੀ।
ਆ ਕੇ ਦੇਖਿਆ ਜੀ।
ਜੀ।
ਇਹਦੇ ਗੱਡੀ ਦੇ ਨੰਬਰ ਟਰੇਸ ਕਰਕੇ ਇਹਨੇ ਮਾਲਕ ਨੂੰ ਫੋਨ ਕਰਿਆ ਜੀ।
ਜੀ। ਜੀ।
ਇਹ ਮੌਕੇ ਤੇ ਆਏ ਫਿਰ।
ਹੁਣ ਆਏ?
ਹੁਣ ਆਏ।
ਠੀਕ ਹੈ, ਤੁਹਾਨੂੰ ਸਰਪੰਚ ਨੇ ਦੱਸਿਆ ਜੀ?
ਸਰਪੰਚ ਨੇ ਦੱਸਿਆ ਪਿੰਡ ਅਟਾਰੀ ਦੇ।
ਠੀਕ ਹੈ।